ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਜੇ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਗੁਰਗੱਦੀ ਦੇ ਕੇ ਗਏ ਨੇ, ਪਰ ਉੱਥੇ ਹੀ ਅਸੀਂ ਦਸਮ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਕਰਦੇ ਹਾਂ।
ਦੇਖੋ ਦੇਖੋ ਕੁਮਰਜੋਤ ਜੀ, ਦੋ ਗੱਲਾਂ ਨੇ।
ਬਿਲਕੁਲ ਸਾਹਮਣੇ ਹਜ਼ੂਰ ਸਾਹਿਬ ਤਖਤ।
ਜਿਹੜਾ ਇਹ ਪ੍ਰਕਾਸ਼ ਕਰਨ ਦਾ ਵਿਧਾਨ ਹੈ, ਇਹਦੇ ਵਿੱਚ ਨਾ ਇੱਕ ਸੰਸ਼ਾ ਖੜਾ ਕੀਤਾ ਜਾਂਦਾ। ਇਹਦਾ ਮੂਲ ਧਾਰਨ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਪੀੜ੍ਹੀ, ਕੁਰਸੀ ਕੁਝ ਵੀ ਨਹੀਂ ਰੱਖਣਾ ਚਾਹੀਦਾ। ਇਹ ਗੱਲ ਉਦਾਹਰਣ ਦਿੰਦੇ ਆ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਜੇ ਦਸਮ ਗ੍ਰੰਥ ਸਾਹਿਬ ਨਾਲ ਪ੍ਰਕਾਸ਼ ਕੀਤੇ ਜਾਂਦੇ ਆ ਤਾਂ ਕੀ ਇਹ ਕਿਹਾ ਜਾਂਦਾ ਵੀ ਦਸਮ ਗ੍ਰੰਥ ਸਾਡੇ ਗੁਰੂ ਨੇ? ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਿਹਾ ਜਾਂਦਾ। ਜਿੱਥੇ ਵੀ ਤਖਤ ਸਾਹਿਬ ਤੇ ਪ੍ਰਕਾਸ਼ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਸਮਝਿਆ ਜਾਂਦਾ। ਇਹ ਤਾਂ ਨਹੀਂ ਕਿਹਾ ਜਾਂਦਾ ਦਸਮ ਜਿਹੜਾ ਗੁਰੂ ਦਸਮ ਗੁਰੂ ਗ੍ਰੰਥ ਹੈ, ਇਹ ਤਾਂ ਨਹੀਂ ਕਿਹਾ ਜਾਂਦਾ। ਇਹ ਕਿਹਾ ਜਾਂਦਾ ਹੈ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿਹੜਾ ਕਨਸੈਪਟ ਇਹ ਹੈ ਕਿ ਪ੍ਰਕਾਸ਼ ਕਿਉਂ ਕਰਨਾ ਹੈ। ਦੇਖੋ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ, ਉਹ ਵੀ ਸਾਡੇ ਗੁਰੂ ਸਾਹਿਬ ਜੀ ਦੀ ਕਿਰਤ ਹੈ, ਗੁਰੂ ਸਾਹਿਬਾਨ ਦੀ ਕਿਰਤ ਹੈ ਨਾ। ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਵੀ। ਅਸਲ 'ਚ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਅੱਜ ਹੈ, ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਾਇਆ, ਦਮਦਮੀ ਬੀੜ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸ਼੍ਰੀ ਕੰਠ ਤੋਂ ਲਿਖਾਇਆ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ।
ਆਪਣੇ ਮੁੱਖ ਤੋਂ ਲਿਖਿਆ।
ਉਹਨਾਂ ਨੇ ਕਿਹਾ ਸੀ ਨਾ, ਅਸੀਂ ਬੀੜ ਨਹੀਂ ਦੇਣੀ, ਧੀਰ ਮੱਲੀਆਂ ਨੇ, ਤਾਂ ਮਹਾਰਾਜ ਨੇ ਆਪਣੇ ਮੁਖੋਂ ਉਚਾਰਿਆ।
ਬੀੜ ਨਹੀਂ ਧੀਰ ਮੱਲੀਆਂ ਨੇ।
ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦਸਮ ਪਾਤਸ਼ਾਹ ਜੀ ਦੀ ਸ੍ਰੀ ਮੁਖਵਾਕ ਬਾਣੀ ਨਹੀਂ ਹੈ, ਪਰ ਮਹਾਰਾਜ ਨੇ ਉਹਦੇ ਵਿੱਚ ਮੋਹਰ ਨਹੀਂ ਲਾਈ। ਜਿਹੜੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਆ, ਉਹਦੇ 'ਚ ਮਹਾਰਾਜ ਨੇ ਆਪਣੀ ਨਿੱਜੀ ਮੋਹਰ ਲਾਈ ਹੈ। ਤਾਂ ਅਸੀਂ ਉਹਦਾ ਪ੍ਰਕਾਸ਼ ਕਿੱਥੇ ਕਰਾਂਗੇ ਜੇ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਨਹੀਂ ਕਰਾਂਗੇ? ਤਾਂ ਉਹ ਵੀ ਤਾਂ ਗੁਰੂ ਕ੍ਰਿਤ ਆ, ਉਹ ਵੀ ਗੁਰੂ ਬਾਣੀ ਆ, ਉਹ ਵੀ ਗੁਰੂ ਬਾਣੀ।
ਇਹ ਵੀ ਕਹਿੰਦੇ ਜਦੋਂ ਭਾਈ ਮਣੀ ਸਿੰਘ ਜੀ ਨੂੰ ਲਿਖਾਈ ਜਾ ਰਹੀ ਸੀ ਬਾਣੀ, ਤਾਂ ਗੁਰੂ ਸਾਹਿਬ ਨੇ ਆਪਣੀ ਬਾਣੀ ਜਿਹੜੀ ਆ ਉਸ ਸਮੇਂ ਜਿਹੜੀ ਆ ਉਹ ਐਡ ਔਨ ਨਹੀਂ ਕਰਾਈ। ਕੀ ਇਹਦੇ ਵਿੱਚ ਕੋਈ ਸੱਚਾਈ ਹੈ ਵੀ ਬਿਲਕੁਲ ਵੀ ਦਸਮ ਪਾਤਸ਼ਾਹ ਦੀ ਬਾਣੀ ਨਹੀਂ ਹੈ?
ਦੇਖੋ ਭਾਈ ਕੁਮਰਜੋਤ ਸਿੰਘ ਜੀ, ਅਸਲ 'ਚ ਗੱਲ ਇਹ ਹੈ ਕਿ ਇਹ ਜਿਹੜਾ ਵਿਧਾਨ ਹੈ, ਇਹ ਸਾਡੇ ਗ੍ਰੰਥਕਾਰਾਂ ਦੇ ਕਈ ਮੱਤ ਹੁੰਦੇ ਨੇ ਇਸ ਵਿਸ਼ੇ ਦੇ ਉੱਤੇ, ਹਰ ਤਰ੍ਹਾਂ ਦਾ ਮੱਤ ਹੁੰਦਾ। ਸਾਡੇ ਵਿਦਵਾਨਾਂ ਦਾ ਕਿਸੇ ਦਾ ਇਹ ਮੱਤ ਹੋਏਗਾ ਵੀ, ਮੈਂ ਅੱਜ ਤੱਕ ਨਹੀਂ ਪੜ੍ਹਿਆ, ਜੇ ਕਿਸੇ ਦਾ ਹੋਏਗਾ ਵੀ ਤਾਂ ਉਹਦੇ ਵਿੱਚ ਗੱਲ ਕਲੀਅਰ ਹੈ ਕਿ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵੱਖਰੀ ਫਿਰ ਉਚਾਰਨ ਕਰਨਾ ਕੀਤੀ ਹੈ, ਉਹਦੇ ਵਿੱਚ ਨਹੀਂ ਕੁਝ ਕੀਤਾ। ਤੇ ਆਪਣੀ ਬਾਣੀ ਮਹਾਰਾਜ ਨੂੰ ਪਤਾ ਸੀ ਕਿ ਜਿਹੜਾ ਕੁਝ ਅਸੀਂ ਉਚਾਰਨ ਕੀਤਾ ਹੈ, ਉਹਨੂੰ ਇਕੱਠਾ ਕਰਾਂਗੇ ਤਾਂ ਬਹੁਤ ਵੱਡਾ ਗ੍ਰੰਥ ਬਣ ਜਾਊਗਾ। ਦੇਖੋ ਤੁਸੀਂ 1430 ਅੰਗ ਦਾ, ਸਾਡਾ ਗੁਰੂ ਗ੍ਰੰਥ ਸਾਹਿਬ ਦੇ 1430 ਅੰਗ ਨੇ ਤੇ ਦਸਮ ਗ੍ਰੰਥ ਸਾਹਿਬ ਦੇ 1428 ਅੰਗ ਨੇ।
30 ਅੰਗ ਨੇ।
ਕਿੱਡਾ ਵੱਡਾ ਆਕਾਰ ਹੋ ਜਾਂਦਾ ਜੇ ਦੋਵੇਂ ਇਕੱਠੇ ਹੋ ਜਾਂਦੇ, ਹਨਾ?
1428।
ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਉਹ ਵੱਖਰਾ ਉਚਾਰਨ, ਆਪਣੀ ਬਾਣੀ ਉਚਾਰਨ ਕਰਕੇ ਆਪਣਾ ਜਿਹੜਾ ਗੁਰੂ ਸਾਹਿਬ ਜੀ ਦਾ ਆਪਣਾ ਪਰਸਨਲ ਵਿਊ ਸੀ, ਉਹ ਵੀ ਸਾਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ, ਗੁਰੂ ਸਾਹਿਬ ਦਾ ਪਰਸਨਲ ਵਿਊ।
ਤਾਂ ਅੰਤ 'ਚ ਇੱਕ ਸਵਾਲ ਇਹੀ ਪੁੱਛਣਾ ਚਾਹਾਂਗਾ ਸੂਰਜ ਪ੍ਰਕਾਸ਼ ਗ੍ਰੰਥ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਤਿਹਾਸ ਦਾ ਵੱਡਾ ਪੱਖ ਮੈਂ ਕਹਾਂਗਾ, ਅਸੀਂ ਜਿਹੜੀਆਂ ਬਚਪਨ 'ਚ ਸਾਖੀਆਂ ਸੁਣਦੇ ਹੁੰਦੇ ਸੀ, ਉਹ ਕਥਾਵਾਚਕ ਜਿਹੜੇ ਆ ਸੂਰਜ ਪ੍ਰਕਾਸ਼ ਤੋਂ ਹੀ ਸੁਣਾਉਂਦੇ ਸੀ। ਪਰ ਇਹ ਪਿਛਲੇ 4-5 ਸਾਲ ਪਹਿਲਾਂ ਇੱਕ ਬੜਾ ਉਹ ਵੀ ਗੱਲ ਆ, ਵਿਵਾਦ ਵੀ ਬੜਾ ਛਿੜਿਆ, ਕਹਿੰਦੇ ਇਹਦੇ 'ਚ ਤਾਂ ਗੱਪ ਲਿਖੀ ਹੋਈ ਹੈ। ਕਈਆਂ ਨੇ ਸ਼ਬਦ ਗਪੋੜ ਵੀ ਲਿਖਤੇ। ਮੈਂ ਕਹਿੰਦਾ ਚਲੋ ਪਰਸਨਲੀ ਮੈਂ ਨਹੀਂ ਮੰਨਦਾ ਵੀ ਗੱਪ ਹੈ ਜਾਂ ਕੁਛ ਹੈ, ਪਰ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ?
ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਐਨਾਲਿਸਿਸ ਹੈ ਨਾ ਕੁੰਵਰਜੋਤ ਜੀ, ਗੁਰਪ੍ਰਤਾਪ ਸੂਰਜ ਗ੍ਰੰਥ ਕਵੀ ਸੰਤੋਖ ਸਿੰਘ ਜੀ ਨੇ ਕੋਈ ਆਪ ਨਹੀਂ ਕੁਝ ਲਿਖ ਦਿੱਤਾ। ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਜਿਨ੍ਹਾਂ ਗ੍ਰੰਥਾਂ ਦੇ ਇਤਿਹਾਸ ਦੇ ਉੱਤੇ ਆਧਾਰਿਤ ਲਿਖਿਆ ਗਿਆ, ਉਹ ਗ੍ਰੰਥਾਂ ਦਾ ਹਵਾਲਾ ਭਾਈ ਸੰਤੋਖ ਸਿੰਘ ਜੀ ਨੇ ਦਿੱਤਾ। ਉਹਦੇ ਵਿੱਚ ਸਭ ਤੋਂ ਪਹਿਲਾ ਹਵਾਲਾ ਜਨਮ ਸਾਖੀ ਭਾਈ ਬਾਲੇ ਕੀ, ਭਾਈ ਬਾਲਾ ਜੀ ਦੀ ਜਨਮ ਸਾਖੀ, ਮਹਿਮਾ ਪ੍ਰਕਾਸ਼ ਗ੍ਰੰਥ ਸਰੂਪਦਾਸ ਭੱਲਾ ਜੀ ਦਾ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਦਸਵੀਂ। ਸਾਡੇ ਪਾਤਸ਼ਾਹੀ ਛੇਵੀਂ ਦੇ ਵੀ ਦੋ ਤਿੰਨ ਕੋਇਰ ਸਿੰਘ ਜੀ ਲਿਖਾਰੀ ਹੋਏ ਆ, ਭਗਤ ਸਿੰਘ ਜੀ ਹੋਏ ਆ, ਮਤਲਬ ਸਾਰਿਆਂ ਦੇ ਪੁਰਾਣਿਕ। ਫਿਰ ਦਸਾਂ ਪਾਤਸ਼ਾਹੀਆਂ ਕਾ ਬੰਸਾਵਲੀ ਨਾਮਾ ਕੇਸਰ ਸਿੰਘ ਛਿੱਬਰ ਜੀ ਦਾ, ਰਹਿਤਨਾਮਿਆਂ ਦੇ ਜਿਹੜੇ ਭਾਈ ਪ੍ਰਹਿਲਾਦਾ ਸਿੰਘ ਜੀ ਦੇ ਲਿਖੇ ਹੋਏ, ਭਾਈ ਚੌਪਾ ਸਿੰਘ ਜੀ ਦੇ ਲਿਖੇ ਹੋਏ, ਉਹ ਸਾਰਿਆਂ ਦਾ ਜ਼ਿਕਰ ਦਿੱਤਾ ਹੋਇਆ ਉਹਨਾਂ ਨੇ ਵੀ ਮੈਂ ਇਹਨਾਂ ਗ੍ਰੰਥਾਂ ਤੋਂ ਲੈ ਕੇ ਸਾਰੇ ਅਲੱਗ-ਅਲੱਗ ਗੁਰੂ ਸਾਹਿਬਾਨਾਂ ਦਾ ਇਤਿਹਾਸ ਲੈ ਕੇ ਇੱਕ ਗ੍ਰੰਥ ਦੇ ਵਿੱਚ ਇਕੱਠਾ ਸਮੁੱਚਾ ਇਤਿਹਾਸ ਲਿਖਿਆ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਦਸਾਂ ਪਾਤਸ਼ਾਹੀਆਂ ਕਾ ਇਤਿਹਾਸ। ਹੁਣ ਤੁਸੀਂ ਕਹਿ ਰਹੇ ਹੋ ਕਿ ਉਹਦੇ ਵਿੱਚ ਗਪੌੜ ਲਿਖੇ ਹੋਏ ਹੈ, ਤਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਨੂੰ ਤੁਸੀਂ ਪੜ੍ਹਦੇ ਹੋ, ਤੁਸੀਂ ਕਹਿੰਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਨੇ ਪੱਥਰ ਨੂੰ ਪੰਜਾ ਲਾਇਆ ਤੇ ਪੱਥਰ ਨੂੰ ਖਿਲਾਰ ਦਿੱਤਾ। ਇਹ ਗੱਲ ਭਾਈ ਸੰਤੋਖ ਸਿੰਘ ਨੇ ਆਪਣੀ ਮਰਜ਼ੀ ਨਾਲ ਤਾਂ ਨਹੀਂ ਲਿਖੀ, ਇਹ ਤਾਂ ਭਾਈ ਬਾਲਾ ਜੀ ਦੀ ਜਨਮ ਸਾਖੀ ਚੋਂ ਲਿਖੀ ਗਈ ਹੈ। ਭਾਈ ਬਾਲਾ ਜੀ ਦੀ ਜਨਮ ਸਾਖੀ, ਜਨਮ ਸਾਖੀਆਂ ਦੀਆਂ ਹੱਥ ਲਿਖਤਾਂ ਅੱਜ ਵੀ ਸਾਡੇ ਕੋਲ ਹੈ। ਜਨਮ ਸਾਖੀ ਪਰੰਪਰਾ ਚੱਲਦੀ ਹੈ ਸਾਡੀ। ਜਨਮ ਸਾਖੀਆਂ ਸਾਡੇ ਕੋਲ ਹੱਥ ਲਿਖਤਾਂ ਅੱਜ ਵੀ ਹੈ। ਤਿੰਨ ਤਿੰਨ ਤਰ੍ਹਾਂ ਦੀਆਂ ਜਨਮ ਸਾਖੀਆਂ, ਭਾਈ ਮਨੀ ਸਿੰਘ ਜੀ ਨੇ ਵੀ ਜਨਮ ਸਾਖੀ ਲਿਖੀ ਹੈ, ਭਾਈ ਬਾਲਾ ਜੀ ਨੇ ਵੀ ਲਿਖੀ ਹੈ। ਜਨਮ ਸਾਖੀਆਂ ਦੀ ਸਾਡੀ ਪਰੰਪਰਾ। ਸੋ ਉਹ ਜਨਮ ਸਾਖੀ ਦੀ ਹੱਥ ਲਿਖਤ ਸਾਡੇ ਕੋਲ ਪਈ ਆ, ਉਹਦੇ ਵਿੱਚੋਂ ਇਹ ਪ੍ਰਕਰਨ ਲਿਆ। ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਭਾਈ ਬਾਲਾ ਜੀ ਵਾਲੀ ਨੇ ਵੀ ਜਨਮ ਸਾਖੀ ਵੀ ਗਲਤ ਲਿਖੀ ਹੈ? ਭਾਈ ਬਾਲਾ ਜੀ ਦੀ ਜਨਮ ਸਾਖੀ, ਗੁਰੂ ਅੰਗਦ ਦੇਵ ਜੀ ਨੂੰ ਭਾਈ ਬਾਲਾ ਜੀ ਨੇ ਜੋ ਗੁਰੂ ਨਾਨਕ ਦੇ ਕੌਤਕਾਂ ਦਾ ਇਤਿਹਾਸ ਸੁਣਾਇਆ, ਗੁਰੂ ਅੰਗਦ ਦੇਵ ਜੀ ਨੇ ਸੁਣਿਆ, ਭਾਈ ਪੈੜਾ ਮੋਖਾ ਜੀ ਤੋਂ ਲਿਖਾਇਆ। ਉਹ ਸਾਡੇ ਕੋਲ ਸੀਨਾ ਬਸੀਨਾ ਪਰੰਪਰਾ ਹੈ। ਤੁਸੀਂ ਕਹਿਣਾ ਚਾਹ ਰਹੇ ਹੋ ਕਿ ਜਿਹੜੇ ਵੀ ਕੌਤਕ ਗੁਰੂ ਨਾਨਕ ਦੇ ਜਨਮ ਸਾਖੀ 'ਚ ਲਿਖੇ ਨੇ, ਉਹ ਕੌਤਕ ਝੂਠੇ ਨੇ, ਜਦ ਕਿ ਉਹਨਾਂ ਕੌਤਕਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਨੇ ਤਾਂ ਸੁਣਿਆ। ਮਹਾਰਾਜ ਨੇ ਤਾਂ ਲਿਖਾਣ ਲੱਗਿਆਂ ਕਿਹਾ ਨਹੀਂ ਵੀ ਇਹ ਕੌਤਕ ਸਹੀ ਨਹੀਂ ਹੋ ਸਕਦਾ। ਮਹਾਰਾਜ ਨੇ ਤਾਂ ਸਾਰੇ ਕੌਤਕਾਂ ਨੂੰ ਜਿੱਥੇ ਜਿੱਥੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੇ ਕੌੜੇ ਰੀਠਿਆਂ ਤੋਂ ਮੀਠੇ ਰੀਠੇ ਹੋਏ ਨੇ ਤੇ ਅੱਜ ਇਤਿਹਾਸ ਨਹੀਂ ਆਇਆ? ਜੇ ਪੱਥਰ ਨੂੰ ਪੰਜਾ ਲਾਇਆ ਤੇ ਪੰਜਾ ਉੱਥੇ ਛਪਿਆ ਨਹੀਂ ਹੋਇਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ,
ਤੁਸੀਂ ਕਹਿਣਾ ਇੱਕ ਮਿੰਟ, ਚਲੋ ਮੈਂ ਤਲਖੀ ਨਾਲ ਉਹਨਾਂ ਨੂੰ ਹੀ ਸੰਬੋਧਨ ਕਰ ਰਿਹਾ।
ਤੁਸੀਂ
ਚਲੋ, ਇਹ ਮੇਰਾ ਤੁਹਾਡੇ ਨਾਲ ਨਿੱਜੀ ਕੋਈ ਵੀ ਹੈ ਨਹੀਂ, ਪਰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿਹੜੇ ਲੋਕ ਇਸ ਚੀਜ਼ ਨੂੰ ਇਸ ਤਰ੍ਹਾਂ ਡੀਫੇਮ ਕਰਨ ਦੀ ਕੋਸ਼ਿਸ਼ ਕਰਦੇ ਆ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ, ਉਹਨਾਂ ਨੂੰ ਫਿਰ ਪਤਾ ਲੱਗਦਾ ਨਾ ਕਿ ਉਹਨਾਂ ਦੀ ਅਨਪੜ੍ਹਤਾ ਸਾਹਮਣੇ ਆ ਰਹੀ ਹੈ। ਉਹਨਾਂ ਦੀ ਅਨਪੜ੍ਹਤਾ ਦੱਸ ਰਹੀ ਹੈ ਕਿ ਪੜ੍ਹਿਆ ਲਿਖਿਆ ਬੰਦਾ ਜਿਹੜੇ ਜਨਮ ਸਾਖੀ ਜਾਂ ਇਹਨਾਂ ਸਾਡੀਆਂ ਮੈਨੂਸਕ੍ਰਿਪਟਸ ਨਾਲ ਜੁੜੇ ਹੋਏ ਨੇ, ਉਹ ਬੰਦੇ ਕੀ ਕਹਿਣਗੇ ਵੀ ਇਹਨੂੰ ਕੁਝ ਪਤਾ ਹੀ ਨਹੀਂ, ਵੀ ਇਹਨੇ ਗੁਰਪ੍ਰਤਾਪ ਬਾਰੇ ਰਿਸਰਚ ਨਹੀਂ ਕੀਤਾ। ਮੈਂ ਖੁਦ ਕਹਿ ਰਿਹਾ, ਜਿਹੜੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਉੱਤੇ ਕਟਾਕਸ਼ ਕਰਦੇ ਨੇ, ਇਹਦਾ ਮਤਲਬ ਕਿ ਉਹ ਸਾਡੀ ਸਾਰੀ ਜਿਹੜੀ ਸਾਹਿਤਕ ਪ੍ਰਣਾਲੀ ਆ ਉਹਨੂੰ ਕਟਾਕਸ਼ ਕਰ ਰਹੇ ਨੇ, ਸਾਡੇ ਰਹਿਤਨਾਮਿਆਂ ਨੂੰ ਡੀਫੇਮ ਕਰ ਰਹੇ ਨੇ, ਸਾਡੀਆਂ ਜਨਮ ਸਾਖੀਆਂ ਨੂੰ ਡੀਫੇਮ ਕਰ ਰਹੇ ਨੇ, ਸਾਡੀਆਂ ਗੁਰਬਿਲਾਸ ਪਰੰਪਰਾ ਨੂੰ ਡੀਫੇਮ ਕਰ ਰਹੇ ਨੇ। ਇਹਦਾ ਮਤਲਬ ਉਹ ਅਨਪੜ੍ਹ ਨੇ, ਇਹਦਾ ਮਤਲਬ ਉਹ ਅਨਪੜ੍ਹ ਨੇ, ਪੜ੍ਹੇ ਲਿਖੇ ਨਹੀਂ ਹੈ, ਜਾਂ ਉਹ ਅਧੂਰੇ ਗਿਆਨ ਵਾਲੇ ਨੇ। ਦੇਖੋ, ਜਦੋਂ ਤੱਕ ਮਾਂ ਆਪਣੇ ਬੱਚੇ ਨੂੰ 9 ਮਹੀਨੇ ਪੇਟ ਵਿੱਚ ਜਨਮ ਦਿੰਦੀ ਹੈ ਨਾ, ਉਹਦਾ ਜਿੰਨਾ ਪਿਆਰ ਆਪਣੇ ਬੱਚੇ ਦੇ ਨਾਲ, ਜਿੰਨੀਆਂ ਉਹਦੀਆਂ ਆਂਦਰੀਆਂ ਬੱਚੇ ਵਾਸਤੇ ਪਿਘਲ ਸਕਦੀਆਂ ਨਾ, ਓਨੀਆਂ ਗੋਦ ਲਈ ਮਾਂ ਦੇ ਬੱਚੇ ਵਾਸਤੇ ਉਹ ਪਿਘਲਦੀਆਂ ਨਹੀਂ ਹੈ। ਇਹ ਜਿਹੜਾ ਗੋਦ ਲਿਆ ਹੋਇਆ ਗਿਆਨ ਹੈ ਨਾ ਵੀ ਦੋ ਗੱਲਾਂ ਉਹਦੀਆਂ ਸੁਣ ਲਈਆਂ, ਦੋ ਉਹਦੀਆਂ ਸੁਣ ਲਈਆਂ ਤੇ ਆਪ ਕਹਿ ਦਿੱਤਾ, ਇਹ ਤਾਂ ਪੜ੍ਹਨਾ ਪਏਗਾ, ਗ੍ਰੰਥਾਂ ਨਾਲ ਟਾਈਮ ਦੇਣਾ ਪਏਗਾ, ਗ੍ਰੰਥਾਂ ਦੇ ਵਿਸ਼ਲੇਸ਼ਣ ਕਰਨੇ ਪੈਣਗੇ। ਹਰ ਇੱਕ ਸਾਖੀ ਦੇ ਵਿੱਚੋਂ ਕਈ ਤਰ੍ਹਾਂ ਦੇ ਵਿਸ਼ਲੇਸ਼ਣ ਹੁੰਦੇ ਨੇ। ਉਹਦਾ ਸਿਧਾਂਤਕ ਵਿਸ਼ਲੇਸ਼ਣ ਕੀ ਹੈ, ਉਹਦਾ ਇਤਿਹਾਸਕ ਵਿਸ਼ਲੇਸ਼ਣ ਕੀ ਹੈ, ਉਹਦਾ ਸਮਾਜਿਕ ਵਿਸ਼ਲੇਸ਼ਣ ਕੀ ਹੈ। ਅਜੇ ਤਾਂ ਵਿਸ਼ਲੇਸ਼ਣ ਹੀ ਨਹੀਂ, ਤੁਸੀਂ ਸਿੱਧਾ ਹੀ ਕਹਿ ਦਿੱਤਾ ਵੀ ਤੁਸੀਂ, ਇਹਦਾ ਮਤਲਬ ਤੁਸੀਂ ਅਨਪੜ੍ਹ ਹੋ, ਤੁਹਾਨੂੰ ਵਿਸ਼ਲੇਸ਼ਣ ਕਰਨ ਦਾ ਪਤਾ ਨਹੀਂ ਹੈ। ਪਤਾ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਾਦੂ ਦੁਆਰੇ ਉੱਤੇ ਜਾ ਕੇ ਮਹਾਰਾਜ ਸਾਹਿਬ ਜੀ ਨੇ ਸਿਰ ਝੁਕਾਇਆ, ਤਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਪੰਜ ਸਿੰਘਾਂ ਨੇ ਤਨਖਾਹੀਆ ਕਹਿ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਦਾਦੂ ਦੁਆਰੇ ਤੇ, ਆਪਾਂ ਤਾਂ ਗੋਰ ਮੜੀ ਮਟ ਭੂਲ ਨਾ ਮਾਨੈ, ਪੂਰਨ ਪ੍ਰੇਮ ਪ੍ਰਤੀਤ ਸਚੈ ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਨਹਿ ਏਕ ਪਛਾਨੈ। ਵੀ ਆਪਾਂ ਤਾਂ ਜਾਗਤ ਜੋਤ ਦੇ ਪੁਜਾਰੀ ਆਂ, ਆਪਾਂ ਮੜੀਆਂ ਮਸਾਣਾਂ ਤੇ ਤੁਸੀਂ ਮਹਾਰਾਜ ਸਿਰ ਝੁਕਾਇਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰਾ ਖਾਲਸਾ ਅੱਜ ਮੈਨੂੰ ਵੀ ਪੁੱਛ ਰਿਹਾ ਵੀ ਸਿਧਾਂਤ ਦੇ ਨਾਲ ਪੱਕਾ ਹੈ, ਸਿਧਾਂਤ ਦੇ ਨਾਲ ਕੋਈ ਸੰਧੀ ਨਹੀਂ ਹੈ, ਸਿਧਾਂਤ ਦੇ ਨਾਲ ਪੱਕਾ। ਮਹਾਰਾਜ ਸਾਹਿਬ ਨੇ ਕਿਹਾ, ਕੀ ਸੇਵਾ ਲਾਓਗੇ? ਉਸ ਵੇਲੇ ਇਤਿਹਾਸਕਾਰ ਕਹਿੰਦੇ ਆ ਕਿ ਮਹਾਰਾਜ ਸਾਹਿਬ ਨੂੰ ਕੜਾਹ ਪ੍ਰਸ਼ਾਦ ਕਰਾਉਣਾ ਪਿਆ, ਪਰ ਉਸ ਤੋਂ ਬਾਅਦ ਮਹਾਰਾਜ ਸਾਹਿਬ ਨੇ ਦਲੀਲ ਵੀ ਦਿੱਤੀ ਖਾਲਸੇ ਨੂੰ। ਮਹਾਰਾਜ ਕਹਿਣ ਲੱਗੇ, ਮੇਰੀ ਨਿਤਨੇਮ ਦੀ ਸਮਾਪਤੀ ਹੋਈ ਸੀ, ਸੁਖਮਨੀ ਸਾਹਿਬ ਦੀ ਸਮਾਪਤੀ ਹੋਈ ਸੀ ਤੇ ਮੈਂ ਉੱਥੇ ਅਰਦਾਸ ਕਰਕੇ ਫਤਿਹ ਬੁਲਾਈ ਸੀ, ਦਾਦੂ ਦੁਆਰੇ ਮੱਥਾ ਨਹੀਂ ਸੀ ਟੇਕਿਆ। ਪਰ ਗੁਰੂ ਸਾਹਿਬ ਕਹਿੰਦੇ, ਮੈਨੂੰ ਖੁਸ਼ੀ ਹੈ ਕਿ ਮੇਰਾ ਖਾਲਸਾ ਸਿਧਾਂਤ ਦੇ ਨਾਲ ਪਕੜ ਕਰਦਾ। ਠੀਕ ਹੈ ਨਾ? ਸੋ ਜਿੱਥੇ ਸਿਧਾਂਤ ਦੀ ਗੱਲ ਆ, ਉੱਥੇ ਕੁੰਵਰਜੋਤ ਜੀ ਤੁਸੀਂ ਸਾਖੀਆਂ ਦੇ ਵਿੱਚੋਂ ਸਿਧਾਂਤਕ ਪੱਖ ਨੂੰ ਵੇਖਣਾ, ਉੱਥੇ ਸਿਧਾਂਤ ਦੇ ਪੱਖ ਨੂੰ ਵੀ ਵਿਸ਼ਲੇਸ਼ਣ ਕਰਨਾ। ਤੁਸੀਂ ਸਿਧਾਂਤ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ, ਸਾਹਿਤ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ, ਇਤਿਹਾਸ ਦੇ ਪੱਖ ਨੂੰ ਵਿਸ਼ਲੇਸ਼ਣ ਨਹੀਂ ਕੀਤਾ, ਤੇ ਤੁਸੀਂ ਕਹਿ ਦਿੱਤਾ ਵੀ ਉਹ 'ਚ ਗਪੌੜ ਲਿਖੇ ਨੇ।